ਪੈਨਸ਼ਨਰਾਂ ਨੇ ਹੁਣ ਖਜ਼ਾਨਾ ਦਫ਼ਤਰਾਂ ਵੱਲ ਵਹੀਰਾਂ ਘੱਤ ਲੀਆਂ ਨੇ। ਪੰਜਾਬ ਭਰ ਵਿੱਚ ਖਜ਼ਾਨਾ ਦਫ਼ਤਰਾਂ ਮੂਹਰੇ ਪੈਨਸ਼ਨਰਾਂ ਨੇ ਪ੍ਰਦਰਸ਼ਨ ਕੀਤੇ, ਧਰਨੇ ਮਾਰੇ, ਨਾਅਰੇਬਾਜ਼ੀ ਕੀਤੀ ਤੇ ਦੋਸ਼ ਲਾਇਆ ਵੀ ਖਜ਼ਾਨਾ ਦਫ਼ਤਰਾਂ ਵਿੱਚ ਉਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਬਿੱਲ ਲੰਬੇ ਸਮੇਂ ਤੋਂ ਅਟਕੇ ਪਏ ਨੇ ਔਰ ਖਜ਼ਾਨਾ ਦਫ਼ਤਰਾਂ ਉੱਪਰ ਸਰਕਾਰ ਨੇ ਅਨ ਐਲਾਨੀ ਰੋਕ ਲਾਈ ਹੈ। ਦਰਅਸਲ ਪੰਜਾਬ ਪੈਨਸ਼ਨਰ ਯੂਨੀਅਨ ਏਟਕ ਤੇ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਸੋਲਾਂ ਸੌ ਅੱਸੀ ਵੱਲੋਂ ਇਹ ਸੱਦਾ ਦਿੱਤਾ ਗਿਆ ਸੀ ਪੈਨਸ਼ਨਰਾਂ ਨੂੰ ਵੀ ਸਮੂਹ ਪੰਜਾਬ ਦੇ ਖਜ਼ਾਨਾ ਦਫ਼ਤਰਾਂ ਮੂਹਰੇ ਧਰਨੇ ਮਾਰੇ ਜਾਣ ਤੇ ਆਪਣੀਆਂ ਮੰਗਾਂ ਦੀ ਆਵਾਜ਼ ਬੁਲੰਦ ਕੀਤੀ ਜਾਵੇ। ਯੂਨੀਅਨ ਦੇ ਲੀਡਰਾਂ ਪ੍ਰੇਮ ਚਾਵਲਾ, ਰਣਜੀਤ ਸਿੰਘ ਰਾਣਵਾਂ, ਦਰਸ਼ਨ ਸਿੰਘ ਲੁਬਾਣਾ, ਜਗਤਾਰ ਸਿੰਘ ਭੰਗਰਣੀ, ਗੁਰਜੀਤ ਘੋੜੇਵਾ, ਇਸੇ ਤਰ੍ਹਾਂ ਬਲਰਾਜ ਭੰਗੂ, ਸੁਖਦੇਵ ਸੂਰਤਾਪੁਰੀ, ਨਸੀਬ ਜੜੋਤ, ਅਸ਼ੋਕ ਕੌਸ਼ਲ ਤੇ ਸਵਰਨ ਸਿੰਘ ਨੇ ਜਾਣਕਾਰੀ ਦਿੱਤੀ ਵੀ ਪੈਨਸ਼ਨਰਾਂ ਨੇ ਸਾਰੇ ਪੰਜਾਬ ਵਿੱਚ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਮੂਹਰੇ ਧਰਨੇ ਮਾਰੇ ਔਰ ਇਹ ਦੋਸ਼ ਲਾਇਆ ਵੀ ਸਰਕਾਰ ਵੱਲੋਂ ਖਜ਼ਾਨਾ ਦਫ਼ਤਰਾਂ ਉੱਪਰ ਅਨ ਐਲਾਨੀ ਰੋਕ ਲਾਉਣ ਕਾਰਨ ਉਹਨਾਂ ਦੇ ਕਈ ਤਰ੍ਹਾਂ ਦੇ ਬਿੱਲ ਜਿਹੜੇ ਨੇ ਉਹ ਪੈਂਡਿੰਗ ਪਏ ਨੇ। ਇਸ ਮੌਕੇ ਪੈਨਸ਼ਨਰਾਂ ਨੇ ਉੱਥੇ ਮੌਜੂਦ ਅਧਿਕਾਰੀਆਂ ਨੂੰ ਮੈਮੋਰੰਡਮ ਦਿੱਤੇ। ਇਹ ਮੈਮੋਰੰਡਮ ਪੰਜਾਬ ਦੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਦੇ ਨਾਂ ਸੀ ਔਰ ਮੁੱਖ ਮੰਤਰੀ ਤੋਂ ਮੰਗ ਕੀਤੀ ਵੀ ਜਿਹੜੀ ਅਨ ਐਲਾਨੀ ਰੋਕ ਹੈ ਖਜ਼ਾਨਾ ਦਫ਼ਤਰਾਂ ਤੇ, ਉਹ ਦੂਰ ਕੀਤੀ ਜਾਵੇ ਤੇ ਉਹਨਾਂ ਦੇ ਬਿੱਲ ਜਿਹੜੇ ਰਿਲੀਜ਼ ਕੀਤੇ ਜਾਣ। ਇਸ ਮੌਕੇ ਲੀਡਰਸ਼ਿਪ ਨੇ ਜਾਣਕਾਰੀ ਦਿੱਤੀ ਵੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਲੀਵ ਇਨਕੈਸ਼ਮੈਂਟ ਜਿਹੜੀ ਸੋਧੀ ਹੈ ਮੁਲਾਜ਼ਮਾਂ ਦੀ, ਪੈਨਸ਼ਨਰਾਂ ਦੀ, ਉਹ ਚਾਰ ਕਿਸ਼ਤਾਂ ਵਿੱਚ ਦੇਣ ਦਾ ਫੈਸਲਾ ਕੀਤਾ ਸੀ, ਪਰ ਪਹਿਲੀ ਕਿਸ਼ਤ ਜਿਹੜੀ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਦਿੱਤੀ ਜਾਣੀ ਸੀ, ਉਹਦੇ ਬਿੱਲ ਲੰਬੇ ਸਮੇਂ ਤੋਂ ਖਜ਼ਾਨਾ ਦਫ਼ਤਰਾਂ 'ਚ ਪੈਂਡਿੰਗ ਨੇ ਔਰ ਕਿਹਾ ਜਾ ਰਿਹਾ ਵੀ ਉਹ ਰੋਕੇ ਗਏ ਨੇ, ਉੱਪਰੋਂ ਕੋਈ ਆਰਡਰ ਆਏ ਨੇ। ਇਸੇ ਤਰ੍ਹਾਂ ਉਹਨਾਂ ਜਾਣਕਾਰੀ ਦਿੱਤੀ ਵੀ ਅਨ ਐਲਾਨੀ ਰੋਕ ਕਾਰਨ ਹੋਰ ਵੀ ਕਈ ਤਰ੍ਹਾਂ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਬਿੱਲ ਜਿਹੜੇ ਪੈਂਡਿੰਗ ਨੇ, ਖਾਸ ਕਰਕੇ ਜਿਹੜੇ ਮੁਲਾਜ਼ਮ ਰਿਟਾਇਰ ਹੋ ਰਹੇ ਨੇ ਉਹਨਾਂ ਦੀਆਂ ਫਾਈਨਲ ਪੇਮੈਂਟਾਂ ਦੇ ਜਿਹੜੇ ਬਿੱਲ ਨੇ, ਉਹਨਾਂ ਵਿੱਚ ਜੀਪੀਐਫ ਦੀ ਫਾਈਨਲ ਪੇਮੈਂਟ, ਗ੍ਰੈਚੁਟੀ, ਇਸੇ ਤਰ੍ਹਾਂ ਲੀਵ ਐਨਕੈਸ਼ਮੈਂਟ ਦੇ ਬਿੱਲ ਵੀ ਜਿਹੜੇ ਉਹ ਖਜ਼ਾਨਾ ਦਫ਼ਤਰਾਂ ਵਿੱਚ ਰੋਕੇ ਪਏ ਨੇ। ਔਰ ਮੁਲਾਜ਼ਮਾਂ ਦੇ ਵੀ ਜੀਪੀ ਫੰਡ ਦੇ ਐਡਵਾਂਸ ਬਿੱਲ ਜਿਹੜੇ ਆ, ਜੀਪੀ ਫੰਡ ਐਡਵਾਂਸ ਦੇ ਬਿੱਲ, ਉਹ ਵੀ ਵੱਡੇ ਪੱਧਰ ਤੇ ਰੋਕੇ ਗਏ ਨੇ। ਔਰ ਇੱਥੋਂ ਤੱਕ ਕਿ ਪੈਨਸ਼ਨਾਂ ਦੇ ਮੈਡੀਕਲ ਦੇ ਬਿੱਲ ਵੀ ਜਿਹੜੇ ਨੇ ਉਹ ਰੋਕੇ ਨੇ। ਜਿਹੜਾ ਮੁੱਖ ਮੰਤਰੀ ਦੇ ਨਾਂ ਮੈਮੋਰੰਡਮ ਦਿੱਤਾ, ਉਹਦੇ ਵਿੱਚ ਮੰਗ ਕੀਤੀ ਗਈ ਹੈ ਵੀ ਤੁਰੰਤ ਤੇਰਾਂ ਫੀਸਦ ਡੀਏ ਦਿੱਤਾ ਜਾਵੇ, ਦੋ ਪੁਆਇੰਟ ਉਣਾਹਠ ਗੁਣਾਂਕ ਨਾਲ ਪੈਨਸ਼ਨਾਂ ਦੀ ਪੈਨਸ਼ਨ ਸੋਧੀ ਜਾਵੇ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਪੰਜਾਬ ਦੇ ਸਕੇਲ ਲਾਗੂ ਕੀਤੇ ਜਾਣ, ਠੇਕਾ ਤੇ ਆਊਟਸੋਰਸ ਮੁਲਾਜ਼ਮ ਰੈਗੂਲਰ ਕੀਤੇ ਜਾਣ ਤੇ ਇਸੇ ਤਰ੍ਹਾਂ ਜਿਹੜੇ ਹੋਰ ਵੱਖ-ਵੱਖ ਵਰਗਾਂ ਦੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇ। ਇਸ ਮੌਕੇ ਪ੍ਰੇਮ ਚਾਵਲਾ ਨੇ ਰੋਸ ਪ੍ਰਗਟ ਕੀਤਾ ਵੀ ਪ੍ਰੋਟੈਸਟ ਕਰਨ ਤੋਂ ਬਾਅਦ ਸਰਕਾਰ ਜਥੇਬੰਦੀਆਂ ਨੂੰ ਮੀਟਿੰਗਾਂ ਦਾ ਸਮਾਂ ਦਿੰਦੀ ਹੈ, ਪਰ ਮੀਟਿੰਗ ਤੋਂ ਇੱਕ ਦਿਨ ਪਹਿਲੋਂ ਚਿੱਠੀ ਕੱਢ ਕੇ ਮੀਟਿੰਗਾਂ ਮੁਲਤਵੀ ਕਰ ਦਿੱਤੀਆਂ ਜਾਂਦੀਆਂ ਨੇ, ਜਿਹਦੇ ਨਾਲ ਮੁਲਾਜ਼ਮਾਂ ਦੀ ਲੀਡਰਸ਼ਿਪ ਜਿਹੜੀ ਆ ਖਾਸ ਕਰਕੇ ਬੜੀ ਖਫਾ, ਔਰ ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ, ਅਪੀਲ ਕੀਤੀ ਵੀ ਤੁਰੰਤ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ ਤੇ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ।